ਜੀ ਕੀ ਹਾਲ ਚਾਲ ਆ ਮਿੱਤਰੋ? ਆਹ ਨਾ ਆਪਣਾ ਬੱਚਾ ਨਵਾਂ ਸੀ ਬਈ ਅੱਜ ਕੱਲ੍ਹ ਵੀ ਤੁਹਾਨੂੰ ਪਤਾ ਦਿਖਾਇਆ ਸੀ, ਵਿੱਚ ਦਿਖਾਇਆ ਮੈਂ ਕੱਢਿਆ ਸੀਗਾ। ਅੱਜ ਆਪਾਂ ਇਹ 6:30 ਵਜੇ ਉਡਾਏ ਨੇ ਬਈ ਤੇ ਟਾਈਮ ਹੋ ਰਿਹਾ 10 ਦਾ, ਠੀਕ ਆ। ਤੇ ਆ ਕੇ ਛਤਰੀ ਤੇ ਨਹੀਂ ਬੈਠਾ ਗਿਆ ਵਿਚਾਰਾ, ਜਾਲ ਤੇ ਡਿੱਗ ਪਿਆ। ਤੇ ਦੇਖ ਲਓ ਹਾਲਾਤ ਇਹਦੇ। ਇਹ ਹੁਣ ਨਵਾਂ ਹੀ ਕੱਢਿਆ ਆਪਾਂ ਹਜੇ, ਠੀਕ ਆ। ਇਹਦੇ ਹਜੇ ਆਪਾਂ ਰੰਗ ਵੀ ਨਹੀਂ ਲਾਏ, ਠੀਕ ਆ। ਸੋ ਇਹਨੂੰ ਫੜਦੇ ਆ ਤੇ ਕਰਦੇ ਆ ਇਹਦੀ ਬੱਤੀ ਬੁੱਤੀ, ਤੇ ਦੂਜੀਆਂ ਆ ਫਿਰਦੀਆਂ ਨੇ, ਠੀਕ ਆ, ਗੇੜਿਆਂ ਤੇ ਨੇ ਇਹ। ਗਰਮੀ ਵਧਣ ਲੱਗ ਗਈ ਬਾਈ, ਬਸ ਜਿੰਨਾ ਕੁ ਘਰੇ ਉੱਡਦੀਆਂ ਬਾਈ ਉੱਡ ਲੈਣ ਦਿਆ ਕਰੋ। ਪਾਣੀ ਖਿੱਚ ਕੇ ਪਾਣੀ ਮਚਾ ਕੇ ਬਹਿ ਜਾਣ, ਕੋਈ ਚੱਕਰ ਹੀ ਨਹੀਂ ਹੈਗਾ, ਠੀਕ ਆ। ਬਾਹਲਾ ਨਾ ਤੰਗ ਕਰਿਆ ਕਰੋ। ਰੰਗ ਇਹਨਾਂ ਦੇ ਆਪਾਂ ਲਾ ਤੇ ਫੁੱਲ, ਆ ਦੇਖੋ ਫੁੱਲ ਹੀ ਕਰਤੇ ਰੰਗ, ਇਹ ਭਰਤੇ ਰੰਗਾਂ ਨਾਲ, ਠੀਕ ਆ। ਤੇ ਇਹਨੂੰ ਫੜ। ਹਾਂਜੀ ਲੈ ਮਿੱਤਰੋ, ਇਹ ਤਾਂ ਕਰਤਾ ਸੈੱਟ। ਤੇ ਆਹ ਦੇਖੋ ਤੁਸੀਂ ਇਹਦੇ ਮੂੰਹ ਚੋਂ ਕਿੰਨਾ ਹੀ ਜਲਬ ਸੀ। ਭੈਣ ਚੋ, ਇੱਕ ਤਾਂ ਫੋਨ ਜਿਹਨਾ ਬਲਰ ਬਾਹਲਾ ਮਾਰਦੇ ਆ ਨਾ, ਹਜੇ ਤੱਕ ਨਹੀਂ ਸਿੱਧਾ ਹੀ ਨਹੀਂ, ਸਹੀ ਨਹੀਂ ਹੁੰਦਾ। ਆਹ ਦੇਖੋ, ਇਹ ਆਹ ਦੇਖੋ, ਇਹ ਆਪਣਾ 17 ਨੰਬਰ ਬੱਚਾ ਬਾਈ ਚਿੱਟੀਆਂ ਦਾ, ਠੀਕ ਹੈ। ਤੇ ਬਸ ਐਂ ਹਿਸਾਬ ਲਾ ਲਓ ਪਹਿਲੀ ਉਡਾਈ ਹੈ ਹਜੇ ਇਹਦੀ ਸਹੀ ਚ ਤਾਂ। ਕੱਲ੍ਹ ਉਡਾਇਆ ਸੀਗਾ, ਕੱਲ੍ਹ ਅੱਧਾ ਕੁ ਘੰਟਾ ਉੱਡ ਕੇ ਤੇ ਬਾਹਰ ਡਿੱਗ ਪਿਆ ਸੀ, ਉਦੋਂ ਬਾਅਦ ਇਹਨੂੰ ਦਿੱਤਾ ਸੀ ਮਨ ਤੇ। ਸੱਚ ਹਾਂ, ਅੱਜ ਕਬੂਤਰਾਂ ਨੂੰ ਲਾਉਣੇ ਆ ਬਾਈ, ਤੇ ਉਸ ਤੋਂ ਬਾਅਦ ਵਿਚਾਰਿਆਂ ਨੂੰ ਤੇ ਜਿਹੜਾ ਸਮਾਨ ਅੱਜ ਬਣਾਵਾਂਗੇ ਉਹ ਦਿਖਾਉਣੇ ਆ ਤੁਹਾਨੂੰ, ਠੀਕ ਹੈ। ਤੇ ਆਹ ਕਬੂਤਰੀ ਤੋਂ ਦੇਖ ਲਓ ਬਾਈ, ਛਤਰੀ ਤੇ ਨਹੀਂ ਬੈਠਿਆ ਗਿਆ ਤੇ ਆ ਕੇ ਤੇ ਆਹ ਬੱਚਿਆਂ ਵਾਲੇ ਜਾਲ ਦੇ ਉੱਤੇ ਡਿੱਗ ਪਈ ਆ ਕੇ। ਆਇਆ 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 ਮੇਰੀ ਮੋਟੋ। ਆਹ ਦੇਖ ਲਓ ਬਾਈ ਹਾਲ ਇਹਦਾ, ਧੜਕਣਾਂ ਦੇਖ ਲਓ ਇਹਦੀਆਂ ਕਿਵੇਂ ਵੱਜ ਰਹੀਆਂ, ਦੇਖ ਲਓ। ਤੇ 12 ਵਜੇ ਦਾ ਹਾਲ ਆ ਬਾਈ, ਠੀਕ ਹੈ। ਤੇ ਉਹਨੂੰ ਕਰਦੇ ਆ ਹੁਣ ਆਪਾਂ ਸੈੱਟ।
ਜਾਨਵਰਾਂ ਦਾ ਦੇਖ ਲਓ।
ਬਸ ਬਸ ਮੇਰਾ ਪੁੱਤ, ਦੇਖ ਲਓ ਕਿੰਨਾ ਜ਼ੋਰ ਲੱਗਿਆ ਹੋਊਗਾ 12 ਵਜੇ। 43 ਦਾ ਟੈਂਪਰੇਚਰ ਆ ਬਾਈ, ਤੇ ਹੁਣ ਹਵਾ ਹਿਊਮਿਡਿਟੀ 20% ਆ ਸਿਰਫ ਹੀ, ਠੀਕ ਆ। ਤੇ ਆ ਦੂਜੀ ਤੁਹਾਡੇ ਸਾਹਮਣੇ ਪਹਿਲਾਂ ਲਾਈ ਆ ਤੇ ਬੁਰਾ ਹਾਲ ਸੀ ਉਹਦਾ ਵੀ। ਚਲੋ ਕਰਦੇ ਆ ਅੱਗੇ ਸ਼ੇਅਰ। ਅੱਜ ਤੁਹਾਨੂੰ ਨੁਕਤਾ ਦੱਸਾਂਗੇ ਬਾਈ, ਘਰੇ ਬਣਾਵਾਂਗੇ। ਜਿਹੜੇ ਜਾਨਵਰ ਆਪਣੇ ਖੁੱਲ੍ਹੇ ਹੋਏ ਨੇ ਜਾਂ ਥੱਲੋਂ ਭਰਦੇ ਨਹੀਂ ਜਾਂ ਉਡਾਨ ਨਹੀਂ ਵਧਾਉਂਦੇ ਆਪਦੀ, ਠੀਕ ਹੈ, ਉਹ ਸਾਰਾ ਨੁਕਤਾ ਦੱਸਾਂਗੇ ਤੇ ਬਣਾ ਲਿਓ ਮੇਰੇ ਭਰਾ ਤੇ ਕਰਿਓ ਚੈੱਕ।
ਮਿੱਤਰੋ, ਕਬੂਤਰੀ ਨੂੰ ਡੱਕਵੇਂ ਬਦਾਮ ਧਰਤੇ ਬਈ, ਇਹਨੂੰ ਡੱਕਵੇਂ ਖਾ ਲੈਣ ਦੇ ਰੱਜ ਕੇ, ਠੀਕ ਆ, ਖਾਈ ਜਾਂਦੀ ਆ, ਠੀਕ ਆ। ਜਦੋਂ ਐਂ ਰੱਜ ਰੁੱਜ ਗਈ, ਉਸ ਤੋਂ ਬਾਅਦ ਬਿਠਾ ਦਾਂਗੇ ਬਸ, ਠੀਕ ਆ। ਤੇ ਮੁੜ ਕੇ ਪਾਣੀ ਪਿਆ ਦਾਂਗੇ, ਉਸ ਤੋਂ ਬਾਅਦ ਬਸ ਰਾਤ ਨੂੰ ਇੱਕ ਵਾਰੀ 30 ml ਪਾਣੀ ਦੇ ਦਾਂਗੇ, ਉਸ ਤੋਂ ਬਾਅਦ ਤੜਕੇ ਦੇਖਾਂਗੇ ਕੀ ਬਣਦਾ।
ਲੈ ਮਿੱਤਰੋ, ਬਦਾਮ ਬਦੂਮ ਖਾ ਗਈ ਸੀ ਤੇ ਅੱਧੇ ਪੌਣੇ ਘੰਟੇ ਬਾਅਦ ਬਈ ਰੱਖਤਾ ਪਾਣੀ, ਢੱਕ ਲਈ, ਠੀਕ ਆ। ਤੇ ਹੁਣ ਇਹਨੂੰ ਆਪਾਂ ਬੈਠੀ ਰਹਿਣ ਦਾ, ਹੁਣ ਕੁਛ ਨਹੀਂ ਕਰਦੇ, ਕਰਕੇ ਖੁੱਡਾ ਸਾਫ਼ ਖੁੱਡੇ ਛੱਡ ਦਾਂਗੇ ਅੱਜ ਦਾ ਦਿਨ, ਬੈਠੂਗੀ ਉੱਥੇ ਨਜ਼ਾਰੇ ਲਊਗੀ।
ਜੀ ਕੀ ਹਾਲ ਚਾਲ ਆ ਮਿੱਤਰੋ? ਤੇ ਟਾਈਮ ਆ ਬਈ ਸਵੇਰੇ 4:30 ਦਾ, ਤੇ ਆਪਾਂ ਉੱਠਿਆ ਸੀ ਮੈਂ ਕਬੂਤਰੀ ਨੂੰ ਰਸੌਂਤ ਲਾਉਣ ਵਾਸਤੇ, ਠੀਕ ਹੈ। ਤੇ ਮੈਂ ਕਿਹਾ ਚੱਲ ਪਹਿਲਾਂ ਉਹਨੂੰ ਥੋੜ੍ਹਾ ਜਿਹਾ ਪਾਣੀ ਦਿੱਤਾ ਬਈ 5-7 ml ਵੀ ਖਿੱਚ ਜੇ, ਉਦੋਂ ਬਾਅਦ ਰਸੌਂਤ ਲਾਵਾਂਗੇ, ਰਸੌਂਤ ਵੀ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਲਾਉਣੇ ਆ, ਠੀਕ ਹੈ। ਇਹ ਬਈ ਸਾਂਭ ਤੋਂ ਇੱਕ ਦਿਨ ਪਹਿਲਾਂ ਵਾਲਾ ਦਿਨ ਆ, ਠੀਕ ਹੈ। ਤੇ ਓਨਾ ਚਿਰ ਮੈਂ ਕਿਹਾ ਚੱਲ ਇਹਨਾਂ ਦੀ ਦਵਾਈ ਦਵੂਈ ਤੇ ਅੱਖਾਂ ਸਾਫ਼ ਕਰ ਦਈਏ। ਬਸ ਆਹੀ ਰਹਿ ਗਏ ਬਈ, ਇਹਨਾਂ 'ਚੋਂ ਵੀ ਵੱਡੇ kabooter ਨੇ ਕੁਛ ਕੁ, ਤੇ ਕੁਛ ਕੁ ਬੱਚੇ ਨੇ ਜਿਹੜੇ ਪੱਟੇ ਹੋਏ ਨੇ। ਆਹ ਦੋ ਤਿੰਨ ਬੱਚੇ ਸਹੀ ਹੋਏ ਸੀ ਵੀ ਠੀਕ ਨੇ, ਇਹ ਫੇਰ ਉਵੇਂ ਕੋਈ ਹਿਸਾਬ ਕਿਤਾਬ ਜਿਹਾ ਨਹੀਂ ਆ ਰਿਹਾ। ਬਾਕੀ ਜਿੰਨੇ ਕੁ ਰਹਿ ਗਏ ਬਈ ਕੱਚੇ ਬਚੇ ਜੇ, ਹੁਣ ਤਾਂ ਉਹ ਨੇ ਜਿਹਨਾਂ ਨੂੰ ਹੁਣ ਕੱਢੀ ਜਾਂਦਾ, ਜਿਹੜੇ ਰੱਖੇ ਹੋਏ ਸੀਗੇ ਜਾਂ ਬਾਹਰ ਪੈਰ ਲਾ ਕੇ ਜ਼ੋਰ ਲਾ ਕੇ ਸਾਂਭੇ ਹੋਏ ਸੀ ਬੱਚਿਆਂ ਵਾਸਤੇ ਗਾਂਹ, ਠੀਕ ਆ, ਉਹਨਾਂ ਨੂੰ ਹੀ ਕੱਢਾਂਗੇ ਬਾਈ ਹੁਣ। ਬਾਕੀ ਇੱਜ਼ਤ ਰੱਬ ਦੇ ਹੱਥ 'ਚ ਦੇ।
ਲੈ ਮਿੱਤਰੋ, ਆਹ ਹੈ ਰਸੌਂਤ ਬਈ, ਠੀਕ ਆ। ਤੇ ਇਹ ਹੁਣ ਲਾਵਾਂਗੇ, ਲਾਉਣੀ ਕਿਵੇਂ ਆ ਉਹ ਵੀ ਤੁਹਾਨੂੰ ਦਿਖਾਉਣਾ, ਤੇ ਕਰਦੇ ਹਾਂ ਸ਼ੁਰੂ। ਆਹ ਦੇਖੋ ਮਿੱਤਰੋ, ਲੈ ਮਿੱਤਰੋ, ਇਹਦੇ ਚੋਂ ਸਿਰਫ ਇੰਨੀ ਕੁ, ਠੀਕ ਹੈ, ਇੰਨੀ ਕੁ ਪਾ ਕੇ ਠੰਡਾ ਜਿਹਾ ਪਾਣੀ ਪਾ ਲਓ। ਚਲੋ ਬਾਕੀ ਨੂੰ ਵੀ ਧਰ ਦੋ। ਬਸ ਜਦੋਂ ਇਹਦਾ ਰੰਗ ਜਿਹਾ ਬਦਲ ਗਿਆ, ਉਦੋਂ ਚੱਕ ਕੇ ਲਾ ਦਾਂਗੇ। ਕਣਕ ਦੇ ਦਾਣੇ ਜਿੰਨੀ ਵੀ ਪਾਉਣੀ ਆ ਵੀਰੇ। ਆਹ ਦੇਖ ਲਓ, ਤੁਹਾਡੇ ਸਾਹਮਣੇ ਰੰਗ ਬਦਲੀ ਜਾਂਦੀ ਹੈ ਨਾ। ਚਲੋ ਰੁਕਦੇ ਹਾਂ ਥੋੜ੍ਹਾ ਟਾਈਮ। ਤੇ ਚਾਹ ਵੀ ਆ ਗਈ, ਤੇ ਅੱਜ ਬਾਹਰ ਵੀ ਚੱਲੇ ਆ ਬਾਈ, ਤੇ ਅੱਜ ਤੁਹਾਨੂੰ ਇੱਕ ਸ਼ਖਸੀਅਤ ਨਾਲ ਮਿਲਾਵਾਂਗੇ ਵੀ ਤੇ ਜਾਨਵਰ ਦਿਖਾਵਾਂਗੇ ਵੀਰੇ ਟੌਪ ਦੇ।
ਠੀਕ ਆ, ਟੋਪੀ ਵਾਲੇ ਕੇਲੀ ਦਿਖਾਵਾਂਗੇ। ਹਾਂ, ਹੁਣ ਰੰਗ ਬਦਲ ਗਈ ਤੇ ਹਜੇ ਦੇਖ ਲਓ ਵਿੱਚ ਕਿੰਨੀ ਫਿਰਦੀ ਆ। ਹੁਣ ਥੋੜੀ ਦੀਣੀ ਤੁਹਾਨੂੰ ਆਹ ਫਿਰਦੀ ਆ, ਦੇਖ ਲਓ ਹਜੇ ਉਵੇਂ ਹੀ ਫਿਰਦੀ ਆ। ਜ਼ਿਆਦਾ ਗਾੜੀ ਵੀ ਨਹੀਂ ਲਾਉਂਦੇ ਆਪਾਂ, ਜਮੀ ਪਤਲੀ ਜੀ ਲਾਵਾਂਗੇ ਜਮੀ। ਆਹ ਹੋ ਗਈ ਗਾੜੀ, ਠੀਕ ਹੈ ਜੀ। ਪਾਣੀ ਹੋਰ ਪਾ ਲਾਂਗੇ। ਆਹ ਦੇਖੋ, ਠੀਕ ਆ, ਪਤਲੀ ਆ ਜਮਾ। ਚਲੋ ਠੀਕ ਆ, ਇੰਨੀ ਕੁ ਲਾਵਾਂਗੇ। ਇੱਕ ਮਿੰਟ ਮੈਂ ਸਿਰਿੰਜ ਲਿਆਵਾਂ। ਤੇ ਇਹ 'ਚੋਂ ਆਪਾਂ 20 ml ਦੇਵਾਂਗੇ ਉਹਨੂੰ। ਆ ਭਰ ਲਈ, ਭਰ ਲਈ, ਆ ਗਿਆ ਮਿੱਤਰੋ। ਲੈ ਛੇਤੀ ਛੇਤੀ ਮੂੰਹ ਖੋਲਿਆ, ਲੈ ਕੇ ਵਾਹਿਗੁਰੂ ਦਾ ਨਾਮ ਲਾਤੀ। ਠੀਕ ਆ ਮਿੱਤਰੋ, ਐਡੀ ਕੁ ਗੱਲ ਹੁੰਦੀ ਆ, ਫਿਰ ਅੱਗੇ ਕੰਟੀਨਿਊ ਕਰਾਂਗੇ। ਚੱਲ ਮਿੱਤਰੋ, ਲੈ ਮਿੱਤਰੋ, 12 ਦਾ ਹੋ ਗਿਆ ਟਾਈਮ, ਟੈਂਪਰੇਚਰ ਆ ਬਈ 42 ਦਾ। ਆਹ ਕਬੂਤਰੀ ਤੇ ਆਹ ਬੱਚੇ ਦੀ ਦੂਜੀ ਉਡਾਈ ਸੀ ਤੇ ਆਹ ਡਿੱਗ ਪਿਆ ਬਈ ਇੱਥੇ ਕੋਠੇ ਤੇ। ਠੀਕ ਆ, ਇਹ ਛਤਰੀ ਤੇ ਨਹੀਂ ਆਉਂਦਾ ਬਾਈ, ਇਹ ਕੋਠੇ ਜਾਂ ਜਾਲ ਤੇ ਆਉਂਦਾ ਯਾਰ। ਤੇ ਇੱਕ ਆਹ ਬੈਠੀ ਆ, ਲਾਹੁਣੇ ਆ ਤੇ ਇਹਨਾਂ ਨੂੰ ਕਰਦੇ ਆ ਸਾਫ਼, ਤੇ ਜਿਹੜੀ ਸਾਂਭੀ ਜਾਂਦੇ ਉਹਨੂੰ ਵੀ ਦਿੰਨੇ ਆ ਪਾਣੀ ਪੂਣੀ। ਠੀਕ ਹੈ, ਤੇ ਕਰਾਂਗੇ ਤੁਹਾਡੇ ਨਾਲ ਸਾਰਾ ਸ਼ੇਅਰ, ਤੇ ਭਰਾ ਬਣ ਕੇ ਬਸ ਦੱਬ ਕੇ ਵੀਡੀਓ ਸ਼ੇਅਰ ਕਰਿਆ ਕਰੋ। ਠੀਕ ਹੈ, ਆ ਬੈਠਾ ਪਰਚੀ, ਦੇਖੋ ਮੂੰਹ ਟੱਡਿਆ ਇਹਨੇ। ਠੀਕ ਹੈ, ਦੂਜੀ ਉਡਾਈ ਸੀ ਬਾਈ ਇਹਦੀ ਅੱਜ ਬਈ, ਮੂੰਹ ਟੱਡਿਆ ਦੇਖੋ। ਇੱਕ ਆਹ ਸੀ ਪੱਠੀ, ਕਿੱਥੇ ਆ ਪੱਠਾ ਵੀ ਉਹਦੇ ਨਾਲ ਹੀ ਬੈਠੀ ਆ ਦੇਖੋ।
ਲੈ ਇਹਨਾਂ ਨੂੰ ਮਿੱਤਰੋ ਚੱਕਦੇ ਆ ਤੇ ਸਾਂਭਦੇ ਆ। ਹਾਂਜੀ ਮਿੱਤਰੋ, ਆਹ ਦੋ ਕਬੂਤਰੀਆਂ ਲੁੱਟ ਕੇ ਆਈਆਂ ਸੀ ਬਈ, ਤੇ ਇਹਨਾਂ ਨੂੰ ਨੋਕਾਂ ਲਵਾਈ ਜਾਂਦੇ ਆ। ਤੇ ਉਹ ਪਈ ਆ ਦੂਜੀ ਕਬੂਤਰੀ, ਸਾਂਭੀ ਜਾਂਦੇ ਆ, ਠੀਕ ਆ। ਤੇ ਇਹਨਾਂ ਨੂੰ ਦੇਖਦੇ ਆ ਹੁਣ ਕਿੰਨਾ ਕੁ ਰਹਿ ਗਿਆ ਪਾਣੀ, ਠੀਕ ਆ। ਆ ਜਾ ਬੇਟਾ, ਆ ਜਾ, ਆ ਜਾ। ਇਹ ਵੀ ਖਿੱਚ ਗਈ। ਓਏ ਚੱਲ ਬੇਟਾ, ਇੱਕ ਹੱਥ ਨਾਲ ਕੈਮਰੇ ਦਾ ਵੀ ਬਹੁਤ ਔਖਾ ਹੋ ਜਾਂਦਾ ਬਈ। ਤੇ ਇਹਨੂੰ ਦੇਖਦੇ ਆ ਹੁਣ ਆਪਾਂ। ਇਹ ਵੀ ਖਿੱਚ ਗਈ ਤੇ ਇਹ ਤਾਂ ਉਹੀ ਬਾਹਰ ਹੀ ਪੀ ਜਾਂਦੀ ਹੈ ਤਾਂ। ਚੱਕ, ਕਿਉਂਕਿ ਦੋ ਨੋਕਾਂ ਆਪਾਂ ਪਹਿਲਾਂ ਲਵਾਤੀਆਂ ਸੀ, ਹੁਣ ਥੋੜੀ ਜਿਹੀ ਵੱਧ ਨੋਕ ਲਵਾਈ ਆ ਬਾਈ, ਤੇ ਤਾਂ ਕਰਕੇ ਵੀ। ਤੂੰ ਨਹੀਂ ਬੌਲੀ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਚੱਕ, ਇਹਨੂੰ ਵੀ ਵੱਧ ਲਵਾਤੀ ਥੋੜੀ ਨੋਕ ਹੁਣ। ਇੱਕ ਵਾਰੀ ਆਹ ਪਾਣੀ ਖਿੱਚ ਲੈਣ ਦੋ, ਫਿਰ ਇਹਨੂੰ ਫੁੱਲ ਧਰ ਦਾਂਗੇ, ਠੀਕ ਹੈ। ਦੋ ਇਹ ਨੇ, ਬਾਕੀ ਬਾਹਰਲਿਆਂ ਨੂੰ ਸਾਰਿਆਂ ਨੂੰ ਦਾਣਾ ਪਾਣੀ ਪਾਤਾ ਬਈ 1 ਵਜੇ, ਠੀਕ ਆ, ਕਰਤੀ ਸੈਟਿੰਗ। ਹਾਂਜੀ ਲੈ ਮਿੱਤਰੋ, ਹੁਣ ਪਾਉਣ ਲੱਗੇ ਇਹਨਾਂ ਨੂੰ ਬਦਾਮ। ਟਾਈਮ ਦੇਖ ਲਓ ਮਿੱਤਰੋ, 5:30 ਦਾ ਹੋ ਗਿਆ ਤੇ ਟੈਂਪਰੇਚਰ ਹਜੇ ਵੀ 42 ਦਾ, ਠੀਕ ਆ। ਤੇ ਆਪ ਹਿਸਾਬ ਲਾ ਲਓ ਵੀ ਕੀ ਹਾਲ ਹੋਊਗਾ, ਕੂਲਰ ਚੱਲੀ ਜਾਂਦਾ ਬਈ। ਤੇ ਆਹ ਦੇਖ ਲਓ ਕੀ ਹਾਲ ਹੈ, ਛਤਰੀਆਂ ਛੁਤਰੀਆਂ ਦੇ 2 ਦਿਨਾਂ 'ਚ ਹੀ ਰੰਗ ਉਡਾਤੇ ਬਾਈ ਗਰਮੀ ਨੇ। ਆਹ ਦੇਖ, ਠੀਕ ਹੈ, ਕਿਹੋ ਜਿਹਾ ਰੰਗ ਹੋਵੇ। ਤੇ ਆਹ ਬੈਠੇ ਨੇ ਵਿਚਾਰੇ, ਤੇ ਇਹਨਾਂ ਦਾ ਹਾਲ ਦੇਖ ਲਓ ਭਰਾ। ਕੁਛ ਕੁ ਐਂ ਹਿਸਾਬ ਲਾ ਲਓ ਬਈ, ਰਾਤ ਨੂੰ 8 ਵਜੇ ਬਹਿਣਾ ਇਹਨਾਂ ਦੀਆਂ ਅੱਖਾਂ ਸਾਫ਼ ਕਰਨਾ ਤਾਂ ਮੈਨੂੰ 11-12 ਵੱਜ ਜਾਂਦੇ, ਕਿਉਂਕਿ ਇਹ ਨੇ ਕੁਛ ਕੁ ਅੰਦਰ ਵੀ ਨੇ, ਬੱਚੇ ਬੁੱਚੇ ਜੇ ਵੀ ਨੇ, ਠੀਕ ਆ। ਸਵੇਰੇ ਬਦਾਮ ਵਾਲੇ kabooter ਨੇ, ਬਸ ਅੱਖਾਂ ਸਾਫ਼ ਕਰੀ ਜਾਂਦੇ ਆ ਬਈ, ਤੇ ਘਰੇ ਛੱਡ ਦਿੰਨਾ ਹੀ, ਬਾਜੀ ਛੱਡ ਦਾਂਗੇ, ਠੀਕ ਆ। ਬਹੁਤ ਔਖਾ ਬਈ, ਹਿੰਮਤ ਚਾਹੀਦੀ ਹੈ ਇਹ ਕੁਛ ਵੀ ਵਾਸਤੇ ਵੀ। ਆਹ ਦੇਖ ਲਓ, ਉਹ ਕਬੂਤਰੀ ਆ, ਉਹ ਵੀ ਖੋਲੀ ਹੋਈ ਆ ਹੁਣ, ਬਦਾਮਾਂ ਤੇ ਆ, ਠੀਕ ਆ।
ਤੇ ਆਹ ਬੈਠੀ, ਇਹਦੇ ਤਾਂ ਚੱਲ ਵਿਚਾਰੀ ਦੇ ਪੈਰ ਨੇ। ਆਹ ਪੱਠਾ ਵੀ ਬਦਾਮਾਂ ਵਾਲਾ ਤੁਸੀਂ ਦੇਖਿਆ ਹੀ ਉੱਡਦਾ, ਇਹਦੀ ਵੀ ਅੱਖ ਆ ਰਹੀ ਹੈ, ਠੀਕ ਆ। ਉਹ ਬੈਠੀ ਆ ਪੱਠੀ ਚੀਨੀ, ਇਹ ਵੀ ਉੱਡਦੀ ਆ, ਇਹਦੀ ਵੀ ਅੱਖ ਆ ਰਹੀ ਆ। ਅੰਦਰ ਬੈਠੇ ਨੇ, ਉਹਨਾਂ ਦੀਆਂ ਵੀ ਅੱਖਾਂ ਨੇ, ਸਾਫ਼ ਕਰ ਕਰ ਉਡਾਈ ਜਾਂਦੇ ਆ ਬਈ। ਐਂ ਬਾਜ਼ੀਆਂ ਛੱਡਾਂਗੇ, ਜਿੱਤ ਹਾਰ ਬਾਈ ਮੁਕੱਦਰਾਂ ਦੀ ਆ, ਹੁਣ ਕੀ ਕਰੀਏ ਫਿਰ, ਮਜਬੂਰੀ ਆ। ਜਾਨਵਰ ਹੀ ਨਹੀਂ ਹੈਗੇ ਜਦੋਂ, ਪਤਾ ਹੀ ਨਹੀਂ, ਇੰਨੇ ਸੈੱਟ ਰੱਖੇ ਸੀ ਜਾਨਵਰ ਬਾਈ। ਬਸ ਚੱਲ ਜਿਹੜੀ ਇਹ ਤੋਂ ਪਹਿਲਾਂ ਗਲਤੀ ਹੋ ਗਈ ਹੋ ਗਈ, ਪਰ ਇਹ ਤੋਂ ਬਾਅਦ ਨਹੀਂ ਹੁਣ ਕਰਦੇ ਗਲਤੀ। ਆ ਬੈਠੇ ਆ, ਦੇਖ ਲਾ, ਤੁਹਾਡੇ ਸਾਹਮਣੇ ਹੀ ਉੱਡਦਾ ਸੀ ਆ ਰੱਤਾ ਵੀ, ਬਾਜੀ ਛੱਡਦੇ ਸੀ ਇਹਨੂੰ। ਉਹ ਰੱਤਾ ਬੱਚਾ ਵੀ ਆ ਸ਼ਾਹ ਅੱਖਾਂ ਵੀ ਉੱਡਦਾ ਸੀ, ਆਹ ਬੱਚਾ ਵੀ ਬਦਾਮਾਂ ਤੇ ਸੀ, ਠੀਕ ਆ। ਇਹਦਾ ਹਾਲ ਦੇਖ ਲਓ, ਆਹ ਚਿੱਟੀਆਂ ਅੱਖਾਂ ਦਾ ਬੱਚਾ, ਉਹ ਖੱਟੀਆਂ ਵਾਲਾ ਵੱਡਾ kabooter, ਠੀਕ ਆ। ਉਹ ਧੀਰੇ ਵਾਲੇ ਦਾ ਬੱਚਾ, ਠੀਕ ਆ। ਆ ਬਾਈ ਪਰਵਿੰਦਰ ਵਾਲੇ ਦਾ ਬੱਚਾ ਇਹ, ਇਹਦਾ ਹਾਲ ਦੇਖ ਲਓ। ਉਹ ਬੈਠਾ ਬੱਚਾ ਪਿੱਛੇ। ਇਹਨਾਂ ਨੂੰ ਐਂ ਛੱਡੀ ਚੱਲਾਂਗੇ ਬਈ, ਬਸ ਸੈੱਟ ਕਰ ਕਰਕੇ ਗਾਂਹ ਵਾਹਿਗੁਰੂ ਦੀ ਮਰਜ਼ੀ ਆ ਬਈ, ਕੀ ਦੇਣਾ ਉਹਨੇ ਕੀ ਨਹੀਂ, ਹੁਣ ਹੋਰ ਕਰ ਹੀ ਕੀ ਸਕਦੇ ਆ। ਲੈ ਮਿੱਤਰੋ, ਹੁਣ ਵੱਡੇ kabooter ਖੋਲਦੇ ਆ। ਤੇ ਆਹ ਜਿੱਪ ਆਪਾਂ ਜਾਲ ਦੇ ਦੁਬਾਰਾ ਲਾਤੀ। ਪਹਿਲਾਂ ਸਲਾਹ ਹੋ ਗਈ ਸੀ ਬਾਈ ਜਾਲ ਨੂੰ ਲਾਉਣ ਦੀ, ਠੀਕ ਆ, ਵੀ ਜਾਲ ਲਾ ਦਈਏ, ਪਰ ਫਿਰ ਪਤਾ ਕੀ ਆ, ਮੈਂ ਘਰੇ ਹੁੰਦਾ ਨਹੀਂ ਬਾਈ, ਮੈਂ ਬਾਹਰ ਬੂਰ ਹੁੰਨਾ ਤੁਹਾਨੂੰ ਪਤਾ, ਤੇ ਘਰ ਦੇ ਬਾਈ ਜਾਨਵਰ ਬਾਹਰ ਕੱਢਦੇ ਨੇ, ਠੀਕ ਆ। ਤੇ ਕਈ ਵਾਰੀ ਐਂ ਹੁੰਦਾ ਵੱਡਾ ਜਾਨਵਰ ਜੁਨਵਰ ਨਿਕਲ ਜੇ, ਫਿਰ ਔਖਾ ਹੋ ਜਾਂਦਾ ਹਨਾ। ਤੇ ਹੁਣ ਮੈਨੂੰ ਇੱਕ ਸਮਝ ਨਹੀਂ ਆ ਰਹੀ, ਪਹਿਲਾਂ ਤਾਂ ਇੱਕ ਫੰਗ ਖਾਂਦੀ ਸੀ ਕਬੂਤਰੀ, ਉਹਦਾ ਵੀ ਕਰਤਾ ਆਪਾਂ ਕੰਮ ਤੇ ਠੀਕ ਆ। ਹਾਂ, ਬੱਚੇ ਤਾਂ ਬਚੇ ਨੇ, ਇਹ ਵੀ ਬਚੇ ਨੇ, ਸ਼ੁਕਰ ਆ, ਠੀਕ ਆ। ਤੇ ਆਹ ਜੋੜੀਆਂ ਆਪਾਂ ਨਵੀਆਂ ਲਾਤੀਆਂ, ਉਹ ਨੀਲੀ ਲਿਆਂਦੀ ਬਾਈ ਤੋਂ ਆਈ ਹੋਈ ਆ, ਠੀਕ ਆ। ਜੋੜੀ ਦੱਸਿਓ ਮੈਨੂੰ ਕਿਵੇਂ ਲੱਗੀ ਬਾਈ ਇਹ 5200 ਵਾਲੀ, ਪਤਾ ਨਹੀਂ 5000 ਵਾਲੀ ਖਿੜਕੀਆਂ ਵਾਲੇ ਕਬੂਤਰੀ ਵਧੀ ਹੋਈ ਆ ਬਾਜੀ ਬਾਈ, ਇਹ ਜਿੱਤੀ ਹੋਈ ਆ ਦੋ ਬਾਜੀਆਂ ਦੂਸਰ ਦੀਆਂ, ਤੇ ਬਾਈ ਨੇ ਆਪਾਂ ਨੂੰ ਦਿੱਤੀ, ਸਪੈਸ਼ਲ ਗਿਫਟ ਕੀਤੀ ਆ, ਠੀਕ ਆ। ਹਾਂ, ਬੱਚੇ ਇੰਨੇ ਚੰਗੇ ਸੀ ਬਾਈ, ਇਹ ਰਗੜੇ ਗਏ। ਤੇ ਆਹ ਪਤਾ ਨਹੀਂ ਯਾਰ ਕਿਹਨੇ ਕੀਤਾ ਬਾਈ ਕਿਹਨੇ ਨਾ, ਇਹ ਬੱਚਾ ਕੱਢਿਆ ਅੰਦਰੋਂ, ਇੱਕ ਆਂਡਾ ਲਿਆਂਦਾ ਸੀ ਚੱਕ ਕੇ ਮੈਂ ਬਾਹਰ, ਇਹਨਾਂ ਥੱਲੇ ਧਰਤਾ ਮੈਂ, ਬੱਚਾ ਕੱਢਣ ਵਾਲਾ ਸੀ ਹਨਾ। ਤੇ ਕੀ ਹੋਇਆ?
ਹਾਂਜੀ, ਲੈ ਮਿੱਤਰੋ, ਜਿਹੜੀ ਅੱਗੇ ਰਹਿ ਗਈ ਕੁਛ ਕੁ ਵੀਡੀਓ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ
ਜਿਹੜਾ ਰਹਿ ਗਿਆ ਪਾਣੀ ਪੂਣੀ ਵਾਲਾ, ਉਹ ਅਗਲੀ ਵੀਡੀਓ ਸ਼ੇਅਰ ਕਰਾਂਗੇ, ਬਾਹਲੀ ਲੰਬੀ ਹੋ ਜਾਊਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਬਾਜੀ ਦਾ ਵੀ ਤੁਹਾਨੂੰ ਸਾਰਾ ਦੱਸਾਂਗੇ ਕੀ ਬਣਿਆ, ਠੀਕ ਆ। ਤੇ ਲਵ you ਆ ਮੇਰੇ ਭਰਾਓ, ਦੱਬ ਕੇ ਸ਼ੇਅਰ ਕਰਿਓ ਵੀਡੀਓ। ਤੇ ਇੱਕ ਭਰਾ ਮੋਤੀ ਪਿਸਤੀ ਆ ਜਿਹੜੀ, ਉਹ ਜਦੋਂ ਕਬੂਤਰਾਂ ਨੂੰ ਆਪਾਂ ਠੰਡਾ ਪਾਣੀ ਖਿੱਚ ਜਾਣ ਕਬੂਤਰ, ਠੀਕ ਆ, ਉਦੋਂ ਬਾਅਦ 10 ml ਪਾਣੀ ਦੇ ਵਿੱਚ ਡੱਕੇ ਤੇ ਚੱਕ ਕੇ, ਠੀਕ ਆ, ਤੇ ਸਵੇਰੇ ਲਾ ਦਿਓ, ਠੀਕ ਆ। ਮੋਤੀ ਪਿਸਤੀ ਦਾ ਲਾਉਣ ਦਾ ਤਰੀਕਾ ਆਹੀ ਆ, ਠੀਕ ਆ। ਜਦੋਂ ਤੁਹਾਡਾ ਕਬੂਤਰ ਠੰਡਾ ਪਾਣੀ ਤੁਹਾਡਾ ਖਿੱਚ ਗਿਆ, ਉਦੋਂ ਲਾ ਦਿਓ, ਠੀਕ ਆ, 10 ml ਪਾਣੀ 'ਚ, ਠੀਕ ਆ। ਗਲ 'ਚ ਨਹੀਂ ਲੱਗਣੀ ਚਾਹੀਦੀ, ਸਿੱਧੀ ਪੋਟੇ 'ਚ ਜਾਣੀ ਚਾਹੀਦੀ ਆ। ਲਵ you ਆ, ਵੀਡੀਓ ਸ਼ੇਅਰ ਕਰਿਓ ਦੱਬ ਕੇ।